ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8699099728। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਟੌਪ ਦੀ ਜਰਸੀ ਲੈ ਕੇ ਆਇਆ, ਜੋ ਕਿ ਪਹਿਲਾ ਸੂਆ ਸੂੰਦੀ ਆ ਬਾਈ ਜੀ। ਆ ਦੇਖ ਸਕਦੇ ਆ, ਪਹਿਲਾ ਸੂਆ ਸੂੰਦੀ ਹੈ, ਓਰੀਜਨਲ ਪੰਜਾਬ ਵਾਲੀ ਜਰਸੀ ਆ। ਮੂੰਹ ਤੋਂ ਹਜੇ ਖੀਰੀ ਆ ਬਾਈ ਜੀ, ਕੱਚੀ ਖੀਰੀ ਆ। ਸੂਣ ਦੇ ਵਿੱਚ ਇਹਦੇ 14 ਤੋਂ 15 ਦਿਨ ਬਾਕੀ ਪਏ ਆ। ਚੰਗੇ ਮਿਲਕ ਰਿਕਾਰਡ ਵਾਲੀ ਦੀ ਗਾਂ ਦੀ ਵੱਛੀ ਆ। ਖੁਦ ਹੈਗੀ ਵੀਰ ਜੀ 50062 ਦੀ, ਅੱਗੇ ਉਹਨੂੰ ਜਿੱਗ ਦਾ ਸੀਮਨ ਲੱਗਿਆ ਪਿਆ ਤੇ ਪਲੂਣ ਹੀ ਸੂੰਦੀ ਆ ਬਾਈ ਜੀ। ਦੇਖ ਸਕਦੇ ਆ ਫੇਸ ਕੁਆਲਿਟੀ, ਕੱਦ ਕਾਠ, ਪੂਰਾ ਵਜਨ ਵਾਲੀ ਆ ਵੈੜ। ਤੇ ਜੇ ਗੱਲ ਕਰੀਏ ਲੇਵੇ ਦੀ, ਲੇਵਾ ਬਾਈ ਜੀ ਦੇਖ ਸਕਦੇ ਤੁਸੀਂ ਹੁਣ ਬਣਾਉਂਦੀ ਤੁਰੀ ਆਉਂਦੀ ਆ। ਸੂਣ ਦੇ ਵਿੱਚ 12 ਤੋਂ 14 ਦਿਨ ਬਾਕੀ ਪਏ ਆ ਇਹਦੇ। ਕੱਦ ਕਾਠ ਫੁੱਲ ਆ, ਫੇਸ ਕੁਆਲਿਟੀ ਦੇਖ ਸਕਦੇ ਆ ਪੂਰੀ ਟੌਪ ਦੀ ਆ। ਦੇਖ ਸਕਦੇ ਫੇਸ ਬਹੁਤ ਸੋਹਣਾ, ਬੋਦੀ ਬਾਦੀ ਬਹੁਤ ਚੰਗੀ ਆ, ਮੱਥੇ ਤੇ ਗੋਲ, ਕੰਨ ਛੋਟਾ ਤੇ ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਤੋਂ ਹੀ ਅੱਗੇ ਬਾਈ ਜੀ ਗੱਭਣ ਆ ਗਈ। ਤੇ ਦੁੱਧ ਬਾਈ ਜੀ ਪਹਿਲੇ ਸੂਏ ਦੇ ਦੂਗੀ ਇਹ 20-22 ਕਿਲੋ, ਖੁੱਲ੍ਹਾ 20-22 ਕਿਲੋ ਮੌਜ ਨਾਲ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਆ ਦੇਖ ਸਕਦੇ ਵਜਨ ਵਾਲੀ ਆ, ਗੋਲ ਵੱਛੀ ਜਮਾਂ ਤੇ ਪੂਰੀ ਸੀਲ ਠੰਡੀ ਆ ਬਾਈ ਜੀ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ, ਚਾਰੇ ਥਣ ਪੂਰੇ ਨਿਕਲਣ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਪਹਿਲਾ ਸੂਆ ਹੀ ਸੂੰਦੀ ਆ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪਿੰਡ ਮੇਰਾ ਹੈਗਾ ਵੀਰ ਜੀ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ 8699099728। ਤੇ ਜੇ ਮੇਰੇ ਕਿਸੇ ਵੀ ਵੀਰ ਦੇ ਵੈੜ ਪਸੰਦ ਹੋਵੇ ਤਾਂ ਫੋਨ ਤੇ ਸੰਪਰਕ ਕਰ ਲਿਓ। ਵੈੜ ਪੂਰੀ ਟੌਪ ਦੀ ਆ, ਦੇਖ ਸਕਦੇ ਚਾਰੇ ਪਾਸਿਆਂ ਤੋਂ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।